ਪਿਆਰੇ ਦੋਸਤੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਕੇਵਲ ਸਿੰਘ। ਅੱਜ ਆਪਾਂ ਗੱਲ ਕਰਾਂਗੇ ਕਿ ਇੱਕ ਬਹੁਤ ਹੀ ਇੰਪੋਰਟੈਂਟ ਮੁੱਦੇ ਦੇ ਉੱਤੇ ਕਿ ਟੀ ਡੀ ਐਸ ਕੀ ਹੁੰਦਾ ਹੈ, ਪਾਣੀ ਦਾ ਟੀ ਡੀ ਐਸ ਕੀ ਹੈ, ਕਿੰਨੇ ਟੀ ਡੀ ਐਸ ਦਾ ਪਾਣੀ ਪੀਣਾ ਚਾਹੀਦਾ ਹੈ। ਇਸ ਮੁੱਦੇ ਦੇ ਉੱਤੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਭੰਬਲ ਭੂਸਾ ਹੈ, ਬਹੁਤ ਜ਼ਿਆਦਾ ਕਨਫਿਊਜ਼ਨ ਹੈ। ਕੋਈ ਕਹਿੰਦਾ ਸੌ ਟੀ ਡੀ ਐਸ ਦਾ ਪਾਣੀ ਪੀਣਾ ਚਾਹੀਦਾ, ਕੋਈ ਕਹਿੰਦਾ ਦੋ ਸੌ ਟੀ ਡੀ ਐਸ ਦਾ ਪਾਣੀ ਪੀਣਾ ਚਾਹੀਦਾ ਹੈ ਅਤੇ ਡਬਲਿਊ ਐਚ ਓ ਕਹਿ ਰਹੀ ਹੈ ਕਿ ਤਿੰਨ ਸੌ ਟੀ ਡੀ ਐਸ ਦਾ ਪਾਣੀ ਪੀਣ ਦੇ ਵਿੱਚ ਵੀ ਕੋਈ ਨੁਕਸਾਨ ਨਹੀਂ। ਸੋ ਮੈਂ ਅੱਜ ਇਸ ਮੁੱਦੇ ਨੂੰ ਕਲੀਅਰ ਕਰਨ ਤੋਂ ਦੇ ਨਾਲ ਨਾਲ ਤੁਹਾਨੂੰ ਇੱਕ ਤਜਰਬਾ ਕਰਕੇ ਦਿਖਾਊਂਗਾ। ਸੋ ਅੱਜ ਆਪਾਂ ਇੱਕ ਐਕਸਪੈਰੀਮੈਂਟ ਸ਼ੁਰੂ ਕਰਦੇ ਹਾਂ। ਇਹ ਮੇਰੇ ਕੋਲੇ ਜੋ ਪਾਣੀ ਦੇ ਦੋ ਗਲਾਸ ਨੇ, ਇਹ ਦੋਨੋਂ ਗਲਾਸ ਦੇ ਵਿੱਚ ਇੱਕ ਆਰ ਓ ਸਿਸਟਮ ਦਾ ਪਾਣੀ ਹੈ ਅਤੇ ਇਸ ਦਾ ਜਿਹੜਾ ਟੀ ਡੀ ਐਸ ਹੈ ਇਸ ਪਾਣੀ ਦਾ, ਉਹ ਅਗਰ ਮੈਂ ਤੁਹਾਨੂੰ ਦਿਖਾਵਾਂ ਤਾਂ ਫੋਰਟੀ ਫਾਈਵ ਹੈ, ਫੋਰਟੀ ਫਾਈਵ। ਸੋ ਇਸ ਦਾ ਟੀ ਡੀ ਐਸ ਫੋਰਟੀ ਫਾਈਵ ਹੈ ਅਤੇ ਇਹਦੇ ਉੱਤੇ ਆਪਾਂ ਇੱਕ ਤਜਰਬਾ ਕਰਕੇ ਦੇਖਦੇ ਹਾਂ। ਇਹ ਦੋਨੋਂ ਗਲਾਸਾਂ ਦੇ ਵਿੱਚ ਅਲਕਲਾਈਨ ਆਪਣਾ ਆਰ ਓ ਸਿਸਟਮ ਦਾ ਪਾਣੀ ਹੈ। ਮੈਂ ਇੱਕ ਗਲਾਸ ਦੇ ਵਿੱਚ ਅੱਧਾ ਚਮਚਾ ਨਮਕ ਦਾ ਪਾ ਰਿਹਾ ਔਰ ਨਮਕ ਪਾ ਕੇ ਅਗਰ ਆਪਾਂ ਇਹਨੂੰ ਹਿਲਾਉਂਦੇ ਹਾਂ ਤਾਂ ਆਪਾਂ ਦੇਖਾਂਗੇ ਕਿ ਇਹਦਾ ਟੀ ਡੀ ਐਸ ਕਿੰਨਾ ਹੋ ਗਿਆ। ਦੂਜੇ ਗਲਾਸ ਦੇ ਵਿੱਚ ਮੈਂ ਦੋ ਤਿੰਨ ਡਰੋਪ ਇੱਕ ਪੈਸਟੀਸਾਈਡ ਦੇ ਪਾ ਰਿਹਾ। ਬਹੁਤ ਖਤਰਨਾਕ ਪੈਸਟੀਸਾਈਡ ਹੈ ਇਹ ਕਲੋਰੋਪੈਰੀਫਾਸ। ਬਹੁਤੇ ਲੋਕ ਆਪਾਂ ਇਹਨੂੰ ਨਰਮੇ 'ਤੇ ਸਪਰੇਅ ਕਰਦੇ ਹਾਂ, ਕਪਾਹ 'ਤੇ ਕਰਦੇ ਹਾਂ ਜਾਂ ਆਪਾਂ ਝੋਨੇ 'ਤੇ ਵੀ ਕਰਦੇ ਹਾਂ। ਅਗਰ ਇਸ ਦੇ ਦੋ ਡਰੋਪ ਆਪਾਂ ਇੱਕ ਗਲਾਸ ਦੇ ਵਿੱਚ ਪਾਈਏ ਤਾਂ ਕੀ ਹੁੰਦਾ ਹੈਗਾ, ਉਹਦਾ ਟੀ ਡੀ ਐਸ ਕਿੰਨਾ ਹੁੰਦਾ, ਮੈਂ ਤੁਹਾਨੂੰ ਉਹ ਵੀ ਦਿਖਾਵਾਂਗਾ। ਸੋ ਮੈਂ ਜ਼ਿਆਦਾ ਨਹੀਂ, ਦੋ ਤਿੰਨ ਡਰੋਪ ਹੀ ਇਹਦੇ ਵਿੱਚ ਪਾਏ ਨੇ। ਦੋ ਤਿੰਨ ਡਰੋਪ ਪਾਉਣ ਤੋਂ ਬਾਅਦ ਵੀ ਇਸ ਪਾਣੀ ਦਾ ਰੰਗ ਹੈ ਜਿਹੜਾ ਉਹ ਪੂਰੇ ਤੌਰ 'ਤੇ ਮਿਲਕੀ ਹੋ ਗਿਆ। ਹੁਣ ਆਪਾਂ ਅਗਰ ਇਹਦਾ ਟੀ ਡੀ ਐਸ ਮਾਪ ਕੇ ਦੇਖੀਏ ਤਾਂ ਸਭ ਤੋਂ ਪਹਿਲਾਂ ਆਪਾਂ ਮਾਪਦੇ ਹਾਂ ਨਮਕ ਵਾਲੇ ਪਾਣੀ ਦਾ। ਨਮਕ ਵਾਲੇ ਪਾਣੀ ਦਾ ਟੀ ਡੀ ਐਸ ਜੋ ਮੇਰੇ ਕੋਲ ਆ ਰਿਹਾ ਇਸ ਵਕਤ, ਉਹ ਆ ਰਿਹਾ ਅੱਠ ਸੌ ਇਕਾਹਠ। ਮੈਂ ਇਸ ਨੂੰ ਲੌਕ ਕਰ ਰਿਹਾ, ਹੋਲਡ ਕਰ ਰਿਹਾ ਔਰ ਮੈਂ ਤੁਹਾਨੂੰ ਇਹ ਦਿਖਾ ਰਿਹਾ ਅੱਠ ਸੌ ਇਕਾਹਠ, ਏਟ ਸਿਕਸ ਵਨ। ਹੁਣ ਆਪਾਂ ਮਾਪਦੇ ਹਾਂ ਟੀ ਡੀ ਐਸ ਜਿਸ ਪਾਣੀ ਦੇ ਵਿੱਚ ਅਸੀਂ ਕਲੋਰੋਪੈਰੀਫਾਸ ਦੇ ਦੋ ਡਰੋਪ ਪਾਏ ਸੀ। ਇਸ ਪਾਣੀ ਦਾ ਟੀ ਡੀ ਐਸ ਆ ਰਿਹਾ ਹੈ ਵਨ ਸਿਕਸਟੀ ਸੈਵਨ, ਇੱਕ ਸੌ ਸਤਾਹਠ। ਮੈਂ ਹੋਲਡ ਕਰਕੇ ਤੁਹਾਨੂੰ ਦਿਖਾ ਰਿਹਾ, ਇੱਕ ਸੌ ਸਤਾਹਠ ਟੀ ਡੀ ਐਸ ਆ ਰਿਹਾ। ਹੁਣ ਮੈਂ ਤੁਹਾਨੂੰ ਇੱਕ ਸਵਾਲ ਪੁੱਛਣਾ ਚਾਹੁੰਦਾ ਕਿ ਇਸ ਟੀ ਡੀ ਐਸ, ਇਸ ਪਾਣੀ ਦਾ ਟੀ ਡੀ ਐਸ ਹੈ ਇੱਕ ਸੌ ਤੀਹ, ਪੈਂਤੀ, ਚਾਲੀ, ਇਸ ਪਾਣੀ ਦਾ ਟੀ ਡੀ ਐਸ ਹੈਗਾ ਸਾਢੇ ਅੱਠ ਸੌ, ਨੌ ਸੌ ਦੇ ਕਰੀਬ। ਤੁਸੀਂ ਕਿਹੜਾ ਪਾਣੀ ਪੀਓਗੇ? ਇਹ ਪੀਓਗੇ ਜਾਂ ਇਹ ਪੀਓਗੇ? ਇਹ ਨੌ ਸੌ ਟੀ ਡੀ ਐਸ ਦਾ ਪਾਣੀ ਹੈ, ਅਗਰ ਇਸ ਨੂੰ ਪੀ ਲਓਗੇ ਤਾਂ ਕੁਛ ਨਹੀਂ ਹੋਣ ਲੱਗਿਆ ਕਿਉਂਕਿ ਇਸ ਦੇ ਵਿੱਚ ਨਮਕ ਹੈ। ਪਰ ਇਸ ਪਾਣੀ ਦਾ ਟੀ ਡੀ ਐਸ ਇੱਕ ਸੌ ਅਠੱਤੀ ਹੈ। ਇਹ ਪਾਣੀ ਅਗਰ ਪੀਏਗਾ ਤਾਂ ਕੋਈ ਵੀ ਆਦਮੀ ਪੰਦਰਾਂ ਮਿੰਟ ਦੇ ਵਿੱਚ ਮਰ ਜਾਏਗਾ।
ਮੈਂ ਤੁਹਾਨੂੰ ਇਹ ਐਕਸਪੈਰੀਮੈਂਟ ਕਰਕੇ ਕਿਉਂ ਦਿਖਾਇਆ? ਉਹ ਇਸ ਕਰਕੇ ਦਿਖਾਇਆ ਕਿ ਸਾਨੂੰ ਇਹ ਕਲੀਅਰ ਹੋਣਾ ਚਾਹੀਦਾ ਹੈ ਕਿ T D S ਹੈ ਕੀ ਚੀਜ਼। T D S ਪਾਣੀ ਦੇ ਵਿੱਚ ਘੁਲੀ ਹੋਈ ਕੋਈ ਵੀ ਚੀਜ਼ ਹੈ, ਜੋ ਵੀ ਪਾਣੀ ਦੇ ਵਿੱਚ ਘੁਲਦਾ, ਚਾਹੇ ਉਹ ਚੀਨੀ ਹੈ, ਚਾਹੇ ਨਮਕ ਹੈ, ਚਾਹੇ ਕੋਈ ਵੀ ਚੀਜ਼ ਹੈ, ਉਹ T D S ਹੈ। ਚਾਹੇ ਉਹ ਜ਼ਹਿਰਾਂ ਨੇ, ਚਾਹੇ ਉਹ ਨਮਕ ਹੈ, ਕੁਛ ਵੀ ਹੈ। ਹੁਣ ਜੇ ਜ਼ਹਿਰਾਂ ਘੁਲੀਆਂ ਹੋਈਆਂ ਨੇ ਤਾਂ ਡੇਢ ਸੌ T D S ਦਾ ਪਾਣੀ ਵੀ ਖਤਰਨਾਕ ਹੈ, ਪਰ ਜੇ ਨਮਕ ਘੁਲਿਆ ਹੋਇਆ ਤਾਂ ਨੌ ਸੌ T D S ਦਾ ਪਾਣੀ ਵੀ ਪੀਤਾ ਜਾ ਸਕਦਾ ਹੈ, ਇਸ ਦਾ ਕੋਈ ਨੁਕਸਾਨ ਨਹੀਂ ਹੈ। ਹੁਣ ਆਪਾਂ ਅਗਲੀ ਗੱਲ ਕਰਨ ਤੋਂ ਪਹਿਲਾਂ ਇਸ ਪਾਣੀ ਨੂੰ ਆਪਾਂ ਪਾਸੇ ਕਰ ਦਈਏ, ਕਿਉਂਕਿ ਇਸ ਪਾਣੀ ਦੇ ਵਿੱਚ ਬਹੁਤ ਸਮੈਲ ਆਉਂਦੀ ਹੈ, ਕਿਉਂਕਿ ਇਸ ਪਾਣੀ ਦੇ ਵਿੱਚ ਜ਼ਹਿਰ ਹੈ। ਸੋ ਇਸ ਦਾ ਮਤਲਬ ਇਹ ਸਾਫ਼ ਹੋਇਆ ਕਿ ਜੋ ਜ਼ਹਿਰ ਵਾਲਾ ਪਾਣੀ ਹੈ ਉਸ ਦਾ T D S ਡੇਢ ਸੌ ਵੀ ਪੀਤਾ ਨਹੀਂ ਜਾ ਸਕਦਾ, ਪਰ ਜੇਕਰ ਪਾਣੀ ਦੇ ਵਿੱਚ ਤੱਤ ਹੋਣ ਜਾਂ ਪਾਣੀ ਦੇ ਵਿੱਚ ਨਮਕ ਹੋਵੇ ਜਾਂ ਚੀਨੀ ਹੋਵੇ ਤਾਂ ਤੁਸੀਂ ਪੰਜ ਸੌ, ਛੇ ਸੌ, ਅੱਠ ਸੌ, ਹਜ਼ਾਰ T D S ਵੀ ਪੀ ਲਓਗੇ ਤਾਂ ਕੋਈ ਨੁਕਸਾਨ ਨਹੀਂ ਹੋਣ ਲੱਗਿਆ। ਸੋ ਅੱਜ ਤੁਹਾਨੂੰ ਇਸ ਐਕਸਪੈਰੀਮੈਂਟ ਤੋਂ, ਇਸ ਤਜਰਬੇ ਤੋਂ ਇੱਕ ਗੱਲ ਤਾਂ ਕਲੀਅਰ ਹੋ ਹੀ ਗਈ ਹੋਏਗੀ ਕਿ ਇਹ ਇੰਪੋਰਟੈਂਟ ਨਹੀਂ ਹੈ ਕਿ ਪਾਣੀ ਦਾ T D S ਕਿੰਨਾ ਹੈ, ਇਹ ਇੰਪੋਰਟੈਂਟ ਹੈ ਕਿ ਪਾਣੀ ਦਾ T D S ਕਿਸ ਕਾਰਨ ਹੈ। ਅਗਰ ਉਹ T D S ਪਾਣੀ ਦਾ ਜ਼ਹਿਰਾਂ ਦੇ ਕਾਰਨ ਹੈ ਤਾਂ ਸਾਨੂੰ ਸੌ T D S, ਡੇਢ ਸੌ T D S ਪੀਣਾ ਵੀ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ। ਪਰ ਜੇਕਰ ਉਹ T D S ਕਿਸੇ ਮਿਨਰਲ ਦੇ ਕਾਰਨ ਹੈ, sodium, calcium, potassium, magnesium ਦੇ ਕਾਰਨ ਹੈ, ਤਾਂ ਅਸੀਂ ਪੰਜ ਸੌ T D S ਦਾ ਪਾਣੀ ਵੀ ਪੀ ਲਵਾਂਗੇ ਤਾਂ ਸਾਨੂੰ ਕੋਈ ਨੁਕਸਾਨ ਨਹੀਂ ਹੋਣ ਲੱਗਿਆ। ਸੋ ਮੇਰੀ ਸਾਰੇ ਦੋਸਤਾਂ ਨੂੰ ਇਹ ਬੇਨਤੀ ਹੈ ਕਿ ਅੱਜ ਤੋਂ ਬਾਅਦ ਇਹ ਸਵਾਲ ਪੁੱਛਣਾ ਬੰਦ ਕਰ ਦਿਓ ਕਿ T D S ਪਾਣੀ ਦਾ ਕਿੰਨਾ ਹੋਣਾ ਚਾਹੀਦਾ ਹੈ। ਸਵਾਲ ਇਹ ਪੁੱਛਿਆ ਕਰੋ ਕਿ ਸਾਡਾ T D S ਕਿਸ ਕਾਰਨ ਹੈ। ਤੁਸੀਂ Central Ground Water Authority of India ਦੀਆਂ ਰਿਪੋਰਟਾਂ ਪੜ੍ਹ ਲਓ, ਭਾਂਬਾ ਪਰਮਾਣੂ ਖੋਜ ਕੇਂਦਰ ਦੀਆਂ ਰਿਪੋਰਟਾਂ ਪੜ੍ਹ ਲਓ, ਤੁਸੀਂ Centre for Science and Environment ਦੀਆਂ ਰਿਪੋਰਟਾਂ ਪੜ੍ਹ ਲਓ, ਉਹ ਸਾਰੇ ਕਹਿ ਰਹੇ ਨੇ ਕਿ ਸਾਡੇ ਪਾਣੀ ਦੇ ਵਿੱਚ ਪੈਸਟੀਸਾਈਡ ਨੇ, ਸਾਡੇ ਪਾਣੀ ਦੇ ਵਿੱਚ ਖਾਦਾਂ ਨੇ, ਸਾਡੇ ਪਾਣੀ ਦੇ ਵਿੱਚ ਨਾਈਟ੍ਰੇਟਸ ਨੇ, ਫਲੋਰਾਈਡਸ ਨੇ, ਹੈਵੀ ਮੈਟਲਸ ਨੇ ਔਰ ਹਰ ਕਿਸਮ ਦੀਆਂ ਜ਼ਹਿਰਾਂ ਨੇ। ਤਾਂ ਇਸ ਕਰਕੇ ਸਾਡਾ T D S ਜਿੰਨਾ ਵੀ ਘੱਟ ਹੋਏਗਾ ਉਨਾ ਹੀ ਜ਼ਿਆਦਾ ਫਾਇਦਾ ਹੈ, ਉਨਾ ਹੀ ਜ਼ਿਆਦਾ ਵਧੀਆ ਹੈ। ਹੁਣ ਭਰਾਵੋ, ਡਬਲਿਊ ਐਚ ਓ ਕਹਿੰਦੀ ਹੈ ਕਿ ਸਾਨੂੰ ਤਿੰਨ ਸੌ T D S ਤੱਕ ਦਾ ਪਾਣੀ ਪੀ ਲੈਣਾ ਚਾਹੀਦਾ, ਕੋਈ ਦਿੱਕਤ ਨਹੀਂ ਹੈ, ਕੋਈ ਨੁਕਸਾਨ ਨਹੀਂ ਹੈ। ਪਰ ਜੇਕਰ ਉਸ ਪਾਣੀ ਦੇ ਵਿੱਚ ਕਲੋਰੋਪੈਰੀਫਾਸ ਹੋਵੇ ਔਰ ਡੇਢ ਸੌ T D S ਹੋਵੇ ਤਾਂ ਅਸੀਂ ਪੀਵਾਂਗੇ ਤਾਂ ਤੁਹਾਨੂੰ ਪਤਾ ਅੱਗੇ ਕੀ ਹੋਏਗਾ। ਸਾਰੀਆਂ ਅਖਬਾਰਾਂ, ਸਾਰੀਆਂ ਰਿਪੋਰਟਾਂ, ਸਾਰੀਆਂ ਸਭ ਸੰਸਥਾਵਾਂ ਜਿਹੜੀਆਂ ਵੀ ਪਾਣੀ ਨੂੰ ਟੈਸਟ ਕਰਦੀਆਂ ਨੇ, ਉਹ ਕਹਿੰਦੀਆਂ ਨੇ ਕਿ ਪੰਜਾਬ ਦੇ ਪਾਣੀ ਦੇ ਵਿੱਚ ਬਹੁਤ ਜ਼ਿਆਦਾ ਜ਼ਹਿਰਾਂ ਨੇ ਅਤੇ ਹਰ ਕਿਸਮ ਦੀ ਖਾਦ ਹੈ, ਪੈਸਟੀਸਾਈਡ ਹੈ, ਇਸ ਕਰਕੇ ਸਾਡਾ T D S ਜਿੰਨਾ ਵੀ ਘੱਟ ਹੋਵੇ ਉਨਾ ਹੀ ਚੰਗਾ ਹੈ। ਅਗਲੀ ਗੱਲ ਮੈਂ ਤੁਹਾਨੂੰ ਇਹ ਕਹਿਣੀ ਚਾਹੁੰਦਾ ਕਿ ਜੋ T D S ਨੂੰ ਘੱਟ ਕਰਨਾ ਹੈ, ਜੋ ਪਾਣੀ ਵਿੱਚ ਘੁਲੀਆਂ ਚੀਜ਼ਾਂ ਨੂੰ ਬਾਹਰ ਕੱਢਣਾ ਹੈ, ਉਹ ਸਿਰਫ ਆਰ ਓ ਸਿਸਟਮ ਕੱਢ ਸਕਦਾ ਹੈ। ਆਰ ਓ ਸਿਸਟਮ ਤੋਂ ਬਿਨਾਂ ਕੋਈ ਵੀ ਐਸੀ ਟੈਕਨੋਲੋਜੀ ਨਹੀਂ ਹੈ ਜਿਹੜੀ ਪਾਣੀ ਦੇ ਵਿੱਚੋਂ ਘੁਲੀਆਂ ਹੋਈਆਂ ਜ਼ਹਿਰਾਂ ਨੂੰ ਬਾਹਰ ਕੱਢ ਸਕਦੀ ਹੈ। ਪਾਣੀ ਵਿੱਚੋਂ ਮਿੱਟੀ ਕੱਢੀ ਜਾ ਸਕਦੀ ਹੈ, ਸੈਡੀਮੈਂਟ ਫਿਲਟਰ ਦੇ ਨਾਲ ਕੱਢੀ ਜਾ ਸਕਦੀ ਹੈ, ਪਰ ਪਾਣੀ ਦੇ ਵਿੱਚੋਂ ਅਗਰ ਘੁਲੀਆਂ ਹੋਈਆਂ ਜ਼ਹਿਰਾਂ ਜਾਂ ਘੁਲੇ ਹੋਏ ਲੂਣ, ਘੁਲੀ ਹੋਈ ਚੀਨੀ ਨੂੰ ਬਾਹਰ ਕੱਢਣਾ ਹੋਵੇ ਤਾਂ ਸਿਰਫ ਆਰ ਓ ਸਿਸਟਮ ਕੰਮ ਕਰਦਾ, ਹੋਰ ਕੋਈ ਵੀ ਚੀਜ਼ ਕੰਮ ਨਹੀਂ ਕਰਦੀ।
ਇਸ ਕਰਕੇ ਮੈਂ ਇਹ ਕਹਾਂਗਾ ਕਿ ਜਿਹੜੇ ਡਾਕਟਰ ਜਾਂ ਜਿਹੜੇ ਸਿਆਣੇ ਬੰਦੇ ਜਾਂ ਡਬਲਯੂ ਐਚ ਓ, ਜਿਹੜੇ ਵੀ ਲੋਕ ਇਹ ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਆਰ ਓ ਦਾ ਪਾਣੀ ਨਹੀਂ ਪੀਣਾ ਚਾਹੀਦਾ, ਉਹ ਸਾਡੇ ਨਾਲ ਚੰਗਾ ਨਹੀਂ ਕਰ ਰਹੇ, ਸਾਡਾ ਨੁਕਸਾਨ ਕਰ ਰਹੇ ਨੇ। ਪਰ ਮੈਂ ਇਹ ਬਿਲਕੁਲ ਨਹੀਂ ਕਹਿ ਰਿਹਾ ਕਿ ਆਰ ਓ ਸਿਸਟਮ ਦਾ ਪਾਣੀ ਬਹੁਤ ਵਧੀਆ ਹੁੰਦਾ ਹੈ। ਆਰ ਓ ਸਿਸਟਮ ਦਾ ਪਾਣੀ ਡੈੱਡ ਵਾਟਰ ਹੁੰਦਾ ਹੈ। ਇਹ ਪਾਣੀ ਐਸਿਡਿਕ ਹੈ ਅਤੇ ਇਸ ਪਾਣੀ ਦੇ ਵਿੱਚ ਕੋਈ ਤੱਤ ਨਹੀਂ ਹੁੰਦੇ। ਜਦੋਂ ਆਰ ਓ ਪਾਣੀ ਦੇ ਵਿੱਚੋਂ ਜ਼ਹਿਰਾਂ ਨੂੰ ਬਾਹਰ ਕੱਢਦਾ ਤਾਂ ਸਾਰੇ ਤੱਤਾਂ ਨੂੰ ਵੀ ਬਾਹਰ ਕੱਢ ਦਿੰਦਾ ਹੈ। ਫੋਕੇ ਪਾਣੀ ਦੇ ਅਤੇ ਤੇਜ਼ਾਬੀ ਪਾਣੀ ਦੇ ਆਪਣੇ ਨੁਕਸਾਨ ਨੇ, ਬਿਲਕੁਲ ਹੈਗੇ ਨੇ, ਪਰ ਆਰ ਓ ਦੇ ਤੇਜ਼ਾਬੀ ਅਤੇ ਫੋਕੇ ਪਾਣੀ ਨੂੰ ਅਲਕਲਾਈਨ ਬਣਾਇਆ ਜਾ ਸਕਦਾ ਹੈ, ਉਸ ਨੂੰ ਤੱਤ ਭਰਪੂਰ ਬਣਾਇਆ ਜਾ ਸਕਦਾ ਹੈ। ਇਸ ਦੇ ਲਈ ਟੈਕਨੋਲੋਜੀ ਬਣ ਚੁੱਕੀਆਂ ਨੇ। ਸੋ ਅੱਜ ਤੋਂ ਬਾਅਦ ਮੈਂ ਚਾਹਾਂਗਾ ਕਿ ਅਸੀਂ ਇਸ ਸਵਾਲ ਨੂੰ ਛੱਡ ਦਈਏ ਕਿ ਪਾਣੀ ਦਾ ਟੀ ਡੀ ਐਸ ਕਿੰਨਾ ਹੋਣਾ ਚਾਹੀਦਾ ਹੈ। ਸਗੋਂ ਇਹ ਸਵਾਲ ਅਸੀਂ ਪੁੱਛਾਂਗੇ ਕਿ ਪਾਣੀ ਦਾ ਟੀ ਡੀ ਐਸ ਜੋ ਹੈ ਉਹ ਕਿਸ ਕਾਰਨ ਹੈ, ਕੀ ਉਹਦੇ ਵਿੱਚ ਜ਼ਹਿਰਾਂ ਨੇ ਜਾਂ ਕੀ ਉਸ ਦੇ ਵਿੱਚ ਨਮਕ ਨੇ, ਮਿਨਰਲਸ ਨੇ। ਆਰ ਓ ਦੇ ਫੋਕੇ ਅਤੇ ਤੇਜ਼ਾਬੀ ਪਾਣੀ ਨੂੰ ਅਲਕਲਾਈਨ ਕੀਤਾ ਜਾ ਸਕਦਾ ਹੈ। ਉਸ ਨੂੰ ਅਲਕਲਾਈਨ ਕਰਨ ਦੇ ਕਿੰਨੇ ਤਰੀਕੇ ਨੇ, ਕਿਵੇਂ ਅਲਕਲਾਈਨ ਕੀਤਾ ਜਾ ਸਕਦਾ ਹੈ, ਜੋ ਤੁਹਾਨੂੰ ਸਕਰੀਨ ਦੇ ਉੱਪਰ ਨੰਬਰ ਦਿਖਾਈ ਦੇ ਰਿਹਾ ਹੈ, ਤੁਸੀਂ ਇਸ ਨੰਬਰ ਦੇ ਉੱਤੇ ਸਾਨੂੰ ਫੋਨ ਕਰੋ ਜਾਂ ਸਾਨੂੰ Whatsapp ਕਰੋ। ਅਸੀਂ ਤੁਹਾਨੂੰ ਦੱਸਾਂਗੇ ਕਿ ਆਰ ਓ ਸਿਸਟਮ ਦੇ ਤੇਜ਼ਾਬੀ ਅਤੇ ਫੋਕੇ ਪਾਣੀ ਨੂੰ ਕਿਵੇਂ ਅਲਕਲਾਈਨ ਕੀਤਾ ਜਾ ਸਕਦਾ ਹੈ, ਕਿਵੇਂ ਤੱਤ ਭਰਪੂਰ ਕੀਤਾ ਜਾ ਸਕਦਾ ਹੈ। ਆਰ ਓ ਇੱਕ ਬਹੁਤ ਵਧੀਆ ਚੀਜ਼ ਹੈ ਜਿਹੜੀ ਸਾਡੇ ਪਾਣੀ ਦੇ ਵਿੱਚੋਂ ਜ਼ਹਿਰਾਂ ਕੱਢਦੀ ਹੈ, ਪਰ ਉਹਨਾਂ ਜ਼ਹਿਰਾਂ ਦੇ ਨਾਲ ਨਾਲ ਇਹ ਤੱਤ ਵੀ ਬਾਹਰ ਕੱਢ ਦਿੰਦਾ ਹੈ। ਇਸ ਕਰਕੇ ਉਸ ਪਾਣੀ ਨੂੰ ਦੁਬਾਰਾ ਅਲਕਲਾਈਨ ਕਰਨ ਦੀ ਲੋੜ ਹੈ, ਦੁਬਾਰਾ ਉਸ ਦੇ ਵਿੱਚ ਤੱਤ ਪਾਉਣ ਦੀ ਲੋੜ ਹੈ। ਉਹ ਚੀਜ਼ ਕਿਸ ਤਰ੍ਹਾਂ ਕੀਤੀ ਜਾ ਸਕਦੀ ਹੈ, ਦੁਬਾਰਾ ਤੱਤ ਕਿਸ ਤਰ੍ਹਾਂ ਪਾਏ ਜਾ ਸਕਦੇ ਨੇ, ਅਲਕਲਾਈਨ ਕਿਸ ਤਰ੍ਹਾਂ ਕੀਤਾ ਜਾ ਸਕਦਾ ਹੈ, ਉਹਦੇ ਬਾਰੇ ਵਿੱਚ ਅਸੀਂ ਤੁਹਾਨੂੰ ਜਾਣਕਾਰੀ ਭੇਜਾਂਗੇ। ਤੁਸੀਂ ਜੋ ਵੀ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ ਹੈ ਉਸ ਦੇ ਉੱਤੇ ਸਾਨੂੰ Whatsapp ਕਰੋ ਜਾਂ Call ਕਰੋ।